ਮਹਿਲਪੁਰ ਦੇ ਹਲਕਾ ਪਾਲਦੀ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਕਾਰ ਬੇਕਾਬੂ ਹੋ ਕੇ ਸਬਜ਼ੀਆਂ ਨਾਲ ਭਰੇ ਕੈਂਟਰ ਨਾਲ ਟਕਰਾ ਗਈ ਤੇ ਇਸ ਦੌਰਾਨ ਇੱਕ ਔਰਤ ਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਹਾਲਾਂਕਿ ਇਸ ਦੌਰਾਨ ਗਨੀਮਤ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਇੱਥੇ ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੂੰ ਮਾਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀ ਨਾਲ ਲੱਦੀ ਸੀ ਕੈਂਟਰ, ਉਹ ਮਾਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਹਨਾਂ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਕੈਂਟਰ 'ਚ ਵੱਜੀ ਆ। ਕੈਂਟਰ ਦੇ ਜਿਹੜਾ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ?
ਜਾਂ ਕੋਈ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ ਦੋ ਲੜਕੇ ਆ ਜੀ।
ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ ਠੀਕ ਹੈ, ਗੱਲ ਵੀ ਕੀਤੀ ਉਹਨਾਂ ਦਾ, ਠੀਕ ਹੈ। ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।
ਮਹਿਲਪੁਰ ਦੇ ਹਲਕਾ ਪਾਲਦੀ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਕਾਰ ਬੇਕਾਬੂ ਹੋ ਕੇ ਸਬਜ਼ੀਆਂ ਨਾਲ ਭਰੇ ਕੈਂਟਰ ਨਾਲ ਟਕਰਾ ਗਈ ਤੇ ਇਸ ਦੌਰਾਨ ਇੱਕ ਔਰਤ ਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਹਾਲਾਂਕਿ ਇਸ ਦੌਰਾਨ ਗਨੀਮਤ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਇੱਥੇ ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੂੰ ਮਾਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀ ਨਾਲ ਲੱਦੀ ਸੀ ਕੈਂਟਰ, ਉਹ ਮਾਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਹਨਾਂ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਕੈਂਟਰ 'ਚ ਵੱਜੀ ਆ। ਕੈਂਟਰ ਦੇ ਜਿਹੜਾ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ। ਲੇਕਿਨ ਜਾਂ ਕੋਈ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ ਦੋ ਲੜਕੇ ਆ ਜੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ? ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ ਠੀਕ ਹੈ, ਗੱਲ ਵੀ ਕੀਤੀ ਉਹਨਾਂ ਦਾ, ਠੀਕ ਹੈ। ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।
ਮਹਿਲਪੁਰ ਦੇ ਹਲਕਾ ਪਾਲਦੀ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਕਾਰ ਬੇਕਾਬੂ ਹੋ ਕੇ ਸਬਜ਼ੀਆਂ ਨਾਲ ਭਰੇ ਕੈਂਟਰ ਨਾਲ ਟਕਰਾ ਗਈ ਤੇ ਇਸ ਦੌਰਾਨ ਇੱਕ ਔਰਤ ਤੇ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਹਾਲਾਂਕਿ ਇਸ ਦੌਰਾਨ ਗਨੀਮਤ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਕੀ ਹੋਇਆ ਭਾਜੀ, ਇੱਥੇ ਆਏ ਆ ਤੁਸੀਂ?
ਇੱਥੇ ਸਾਨੂੰ ਜੀ, ਮੈਂ ਥਾਣੇ ਵਿੱਚ ਬੈਠਾ ਸੀਗਾ ਤੇ ਇੱਕ ਟੈਲੀਫੋਨ ਨੰਬਰ ਗਿਆ ਪ੍ਰਾਈਵੇਟ ਤੇ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਫਿਰ ਮੈਨੂੰ ਫੋਨ ਕੀਤਾ ਵੀ ਜਾ ਕੇ ਦੇਖੋ ਤੇ ਪਾਲਦੀ ਲਾਗੇ ਇੱਕ ਐਕਸੀਡੈਂਟ ਹੋਇਆ। ਤੇ ਜਦੋਂ ਮੈਂ ਮੌਕੇ ਜਾ ਕੇ ਦੇਖਿਆ ਤਾਂ ਜਿਹੜੀ ਗੱਡੀ ਆ ਰਹੀ ਆ ਬਲੈਰੋ ਬਲੈਨੋ, ਇਹ ਆਂਦੀ ਫਗਵਾੜਾ ਸਾਈਡ ਤੋਂ, ਇਹਨੂੰ ਮਾਲਪੁਰ ਸਾਈਡ ਜਾਣਾ ਸੀ। ਤੇ ਦੂਸਰੀ ਗੱਡੀ ਸਬਜ਼ੀ ਨਾਲ ਲੱਦੀ ਸੀ ਕੈਂਟਰ, ਉਹ ਮਾਲਪੁਰ ਫਗਵਾੜਾ ਜਾ ਰਿਹਾ ਸੀਗਾ ਜੀ। ਜਦੋਂ ਉੱਧਰ ਗੱਡੀ ਬਹੁਤ ਰਫ਼ਤਾਰ ਨਾਲ ਕਹਿੰਦੇ ਆਉਂਦੀ ਸੀਗੀ ਕਾਰ, ਉਹਨਾਂ ਬੈਲੈਂਸ ਉਹਦਾ ਵਿਗੜ ਗਿਆ। ਬੈਲੈਂਸ ਵਿਗੜਨ ਕਰਕੇ ਕੈਂਟਰ 'ਚ ਵੱਜੀ ਆ। ਕੈਂਟਰ ਦੇ ਜਿਹੜਾ ਉਹਦੇ ਪੜੇ ਪੁੜੇ ਟੁੱਟ ਗਏ ਮੂਹਰਿਓਂ ਤੇ ਇਹ ਗੱਡੀ ਵੀ ਡੈਮੇਜ ਹੋ ਗਈ ਪੂਰੀ। ਲੇਕਿਨ ਜਾਂ ਕੋਈ ਚਾਰ ਬੰਦੇ ਜ਼ਖਮੀ ਆ, ਦੋ ਲੜਕੀਆਂ ਦੋ ਲੜਕੇ ਆ ਜੀ।
ਕਿੰਨੇ ਕੁ ਜ਼ਖਮੀ ਹੋਏ ਵਿੱਚ? ਕੀ ਲੱਗਦਾ ਹੈ ਕਿ ਠੀਕ ਹੈ?
ਹਾਂ, ਨਹੀਂ ਠੀਕ ਹੈ, ਗੱਲ ਵੀ ਕੀਤੀ ਉਹਨਾਂ ਦਾ, ਠੀਕ ਹੈ। ਜਾਨੀ ਮਾਲੀ ਮਾਂ ਤੋਂ ਬਚਾਅ ਹੋ ਗਿਆ ਉਹਨਾਂ ਦਾ।